ਤੀਰਥ ਬਰਤ ਅਰ ਦਾਨ ਕਰ ਮਨ ਮਹਿ ਧਰੈ ਗੁਮਾਨ, Nanak ਨਿਹਫਲ ਜਾਤ ਤਹਿ ਜਿਉ ਕੁੰਚਰ ਇਸ਼ਨਾਨ।
ਤੀਰਥ ਲੋਕ ਜਾਂਦੇ ਨੇ ਨਹਾਉਣ, ਵਰਤ ਰੱਖਦੇ ਨੇ, ਦਾਨ ਕਰਦੇ ਨੇ। ਜੇ ਮਨ ਦੇ ਵਿੱਚ ਇਹ ਕਰ ਲਵੇ ਮੈਂ ਕੀਤਾ, ਗੁਮਾਨ ਕਰ ਲਵੇ, ਇਸ ਤਰੀਕੇ ਨਾਲ ਨਿਸਫਲ ਹੈ ਉਹ। ਜਿਵੇਂ ਹਾਥੀ ਨਹਾ ਲੈਂਦਾ, ਉੱਤੇ ਗਰਦ ਪਾ ਲੈਂਦਾ ਪਿੱਛੋਂ, ਉੱਤੇ ਘੱਟਾ ਪਾ ਲੈਂਦਾ, ਮਿੱਟੀ ਪਾ ਲੈਂਦਾ, ਸਗੋਂ ਮਿੱਟੀ ਜੰਮ ਜਾਂਦੀ ਉਹਦੇ ਤੇ, ਗਿੱਲੇ ਪਿੰਡੇ ਤੇ। ਇਸ ਕਿਸਮ ਦਾ ਤੀਰਥ ਇਸ ਕਰਕੇ ਨਹੀਂ ਕਰੀਦਾ ਹੁੰਦਾ ਕਿ ਮੈਂ ਤੀਰਥ ਕਰਕੇ ਮੈਨੂੰ ਕੋਈ ਫਲ ਮਿਲ ਜੂ। ਤੀਰਥ ਤੇ ਜਾਣ ਦਾ ਮਤਲਬ ਹੁੰਦਾ ਵੀ ਕੋਈ ਉੱਥੇ ਐਸਾ ਸੱਜਣ ਆਦਮੀ ਮਿਲ ਜੂਗਾ ਜਿਹਤੋਂ ਕੋਈ ਕੰਮ ਦੀ ਗੱਲ ਮਿਲ ਜਾਏ, ਕੋਈ ਰਾਹ ਮਿਲ ਜਾਏ, ਜਿਹਤੋਂ ਗਿਆਨ ਮਿਲ ਜਾਏ। ਉਹ ਗਿਆਨ ਕਮਾਉਣ ਨਾਲ, ਗਿਆਨ ਤੇ ਚੱਲਣ ਨਾਲ ਕੋਈ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਵੇ। ਕੋਈ
ਠੀਕ ਹੈ ਜੀ। ਵਰਤ ਦਾ ਭਾਵ ਭੁੱਖੇ ਰਹਿਣਾ ਹੁੰਦਾ ਕਿ ਕੋਈ ਪ੍ਰਤੀਗਿਆ ਨੂੰ ਵਰਤ ਕਹਿੰਦੇ?
ਸੰਤੋਖ ਦਾ ਪ੍ਰਤੀਕ ਹੈ ਵਰਤ ਜੇ ਰੱਖਦੇ ਨੇ। ਸੰਤੋਖ ਕਹਿੰਦੇ ਨੇ ਵੀ ਸੰਤੋਖ ਸਬਰ, ਉਹ ਸਬਰ ਕਹਿੰਦੇ ਨੇ ਮੁਸਲਮਾਨ ਵੀ ਸਬਰ ਦ੍ਰਿੜ ਹੋ ਜਾਂਦਾ ਇਹਦੇ ਨਾਲ ਇੱਕ ਮਹੀਨਾ ਲਗਾਤਾਰ। ਜੇ ਸਬਰ ਹੈ ਤਾਂ ਮਹੀਨਾ ਕੋਈ ਵੀ ਹੈ। ਜੇਠ ਦੇ ਮਹੀਨੇ ਵੀ ਪਾਣੀ ਨਹੀਂ ਪੀਂਦੇ ਤਾਂ ਵੀ ਉਹ ਕਹਿੰਦੇ ਸਬਰ ਹੋਵੇ ਤਾਂ ਸਾਨੂੰ ਕੁਝ ਨਹੀਂ ਹੁੰਦਾ। ਸਬਰ ਦ੍ਰਿੜ ਕਰਦੇ ਨੇ।
ਅੱਛਾ, ਕਹੇ ਜੀ ਦਾਨ ਦੀ ਗੱਲ ਹੋ ਰਹੀ ਹੈ ਜੀ।
ਤਨ ਮਨ ਧਨ ਤਾਂ ਸੌਂਪਿਆ ਹੋਇਆ, ਫਿਰ ਤੂੰ ਦਾਨ ਕਰਦਾ, ਕਹਿੰਦਾ ਮੈਂ ਕੀਤਾ। ਇਹ ਤਾਂ ਕੋਈ ਇਸ਼ਨਾਨ ਵਾਲੀ ਗੱਲ ਆ। ਜੇ ਉਹ ਇਹ ਕਹੇ ਵੀ ਭਾਈ ਮੈਂ ਤਾਂ ਪਰਮੇਸ਼ਰ ਡਾਕੀਆ, ਮੈਂ ਤਾਂ ਜਿਵੇਂ ਡਾਕੀਆ ਚਿੱਠੀ ਪਹੁੰਚਾ ਦਿੰਦਾ ਘਰ, ਡਾਕੀਏ ਦੀ ਚਿੱਠੀ ਨਹੀਂ ਹੁੰਦੀ। ਤੇ ਜਿਵੇਂ ਤੇਰਾ ਹਿੱਸਾ ਸੀ ਤੈਨੂੰ ਆਇਆ, ਮੇਰੇ ਥਰੂ ਆਇਆ, ਮੈਂ ਤਾਂ ਵਿਚਾਲੇ ਲੇਬਰ ਕਰ ਰਿਹਾ, ਮੈਨੂੰ ਵੀ ਰੋਟੀ ਮਿਲਦੀ ਹੈ, ਪਰਮੇਸ਼ਰ ਨੇ ਦਿੱਤਾ, ਤੇਰੇ ਕੋਲ ਆ ਗਿਆ, ਮੇਰਾ ਕੋਈ ਇਹ ਰੋਲ ਨਹੀਂ ਹੈ। ਫਿਰ ਦਾਨ ਨਹੀਂ ਹੈ ਉਹ, ਫਿਰ ਤਾਂ ਉਹਨੂੰ ਫਲ ਹੈ। ਇਸ ਗੱਲ ਨਾਲ ਉਹਦੇ ਭਰਮ ਦਾ ਨਾਸ ਹੁੰਦਾ, ਬੰਧਨ ਕੱਟ ਹੁੰਦੇ ਨੇ। ਪਰ ਜੇ ਕਹੇ ਮੈਂ ਦਿੱਤਾ, ਫਿਰ ਉਹਦੇ ਚ ਅਗਿਆਨਤਾ ਫੈਲਦੀ ਹੈ, ਭਰਮ ਵੱਧਦਾ ਉਹਦਾ। ਫਿਰ ਕੁਚਰ ਇਸ਼ਨਾਨ ਵਾਲੀ ਗੱਲ, ਚੰਗਾ ਕੰਮ ਕੀਤਾ ਉਲਟਾ ਅਸਰ ਹੋ ਗਿਆ।
ਠੀਕ ਹੈ ਜੀ। ਇੱਥੇ ਮਨ ਮਹਿ ਧਰੈ ਗੁਮਾਨ ਆਏਗਾ ਨਾ ਜੀ?
ਹਾਂ ਹਾਂ,
ਠੀਕ ਹੈ। ਇੱਥੇ ਛਾਪੇ ਵਾਲੀ ਬੀੜ ਜਿਹੜੀ ਮੇਰੇ ਕੋਲ ਹੈ, ਇਹ 'ਚ ਮੰਮੇ ਤੇ ਇਹਨਾਂ ਨੇ ਦਲਾਵਾਂ ਲਾਈਆਂ ਹੋਈਆਂ, ਛਾਪੇ ਦੀ ਗਲਤੀ ਲੱਗਦੀ ਹੈ ਜੀ ਇਹ। ਪਰ ਟੀਕੇ ਵਿੱਚ ਜਿਹੜਾ ਮੇਰੇ ਕੋਲ ਹੈ ਉੱਥੇ ਮੈਂ ਹੀ ਲਿਖਿਆ ਹੋਇਆ, ਗਿਆਨੀ ਹਰਬੰਸ ਸਿੰਘ ਨੇ।
ਪੰਜਾਬੀ ਭਾਸ਼ਾ ਬਣਾਤੀ।
ਠੀਕ ਹੈ ਜੀ। ਇੱਥੇ 46 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂ।